ਜਿਹਦੀ ਭੁੱਕੀ ਖਾਧੀ, ਉਹ ਫੀਮ ਖਾਧੀ, ਉਹ ਲੜਦਾ ਨਹੀਂ ਹੈਗਾ। ਉਹਨੇ ਕੰਮ ਕਰਨਾ ਵਧੀਆ ਉਹਦਾ ਜੱਚ ਕੇ। ਗੋਲੀਆਂ ਜਿਹੜੀਆਂ ਜੀਭ ਵਾਲੀ ਗੋਲੀ ਚਲਾਈ, ਇਹ ਤਾਂ ਬੜਾ ਵੱਡਾ ਕੋਹੜ ਹੈਗਾ। ਇਹ ਤਾਂ ਸਾਰਿਆਂ ਨਾਲੋਂ ਹੀ ਮਾੜਾ ਕੋਹੜ ਹੈਗਾ। ਜੇ ਜੀਭ ਥੱਲੇ ਗੋਲੀ ਧਰੂ ਤਾਂ ਉਹ ਸਟਾਰਟ ਹੋਊਗਾ, ਨਹੀਂ ਸਟਾਰਟ ਹੀ ਨਹੀਂ ਹੁੰਦਾ ਹੈਗਾ। ਜਿਹੜੀਆਂ ਕਮੇਟੀਆਂ ਬਣਾਈਆਂ ਨਸ਼ੇ ਦੇ ਵਿਰੁੱਧ, ਜਿਹੜਾ ਨਸ਼ੇ, ਇਹ ਸਾਰੀਆਂ ਕਮੇਟੀਆਂ ਹੀ ਨਸ਼ੇ ਖਾਂਦੀਆਂ ਨੇਗੀਆਂ। ਪਹਿਲਾਂ ਇਹਨਾਂ ਦੀ ਪਛਾਣ ਕਰੋ, ਇਹ ਤਾਂ ਸਾਰੇ ਆਪ ਹੀ ਛਕਦੇ ਨੇਗੇ। ਇਹਨਾਂ ਤੇ ਵੀ ਗੌਰ ਹੋਣੀ ਚਾਹੀਦੀ ਹੈਗੀ। ਜੀਭ ਵਾਲੀ ਗੋਲੀ ਲਾ ਰੱਖੀ ਹੈ ਇਹ। ਇਹ ਤਾਂ ਸਾਡੇ ਸਮਕਾਲੀ ਬਜ਼ੁਰਗਾਂ ਨੂੰ ਖਰਾਬ ਕਰਨ ਵਾਸਤੇ ਲਾਤਾ ਵੀ ਇਹਨਾਂ ਦੀ ਛੇਤੀ ਰਾਂਦ ਕਟੇ।
ਅੱਛਾ।
ਹਾਂ, ਇਹਨਾਂ ਦਾ ਅਰਦਾਸਾ ਛੇਤੀ ਸੋਧਿਆ। ਹਾਂਜੀ, ਨਮਰਦ ਬਣਾਉਂਦੀ ਹੈ ਇਹ।
ਅੱਛਾ।
ਹਾਂ, ਮਰਦਾਨਗੀ ਖਤਮ ਕਰਦੀ ਹੈ ਇਹ ਗੋਲੀ।
ਠੀਕ ਹੈ।
ਨਮਰਦ ਬਣਾਉਂਦੀ ਹੈਗੀ।
ਕਿਉਂ ਜੀ, ਹੈਗੀਆਂ ਨੇ ਗੱਲਾਂ?
ਹਾਂ ਜੀ, ਹੈਗੀਆਂ ਨੇ। ਗਾਹਾਂ ਵਾਲੇ ਬੱਚੇ ਸਾਡੇ ਕੀ ਕਰਨਗੇ ਜੀ?
ਅੱਛਾ।
ਹਾਂ ਜੀ, ਉਹਨਾਂ ਵਾਸਤੇ ਜਮੀ ਇਹ ਖਤਰਾ ਜੀ ਕੰਮ।
ਖਤਰਾ ਹੈ।
ਹਾਂ ਜੀ, ਖਤਰਾ ਹੈ ਤਾਂ ਤੁਹਾਨੂੰ ਵੀ ਦੀਂਹਦਾ ਜੀ।
ਬਿਲਕੁਲ। ਕਿਉਂ ਜੀ?
ਜਿਹੜੇ ਤਾਂ ਨਸ਼ਾ ਛਡਾਉਂਦੇ ਸੀ, ਉਹਨਾਂ ਨੂੰ ਤਾਂ NSA ਲਾ ਲਾ ਕੇ ਅੰਦਰ ਭੇਜਤਾ। ਹੁਣ ਇਹਨਾਂ ਨੇ, ਸਰਕਾਰ ਨੇ ਇੱਕ ਨਾਟਕ ਰਚਿਆ ਯੁੱਧ ਨ'ਸ਼ਿਆ ਵਿ'ਰੁੱਧ, ਜਿਹੜੀ ਹੁਣ ਕਮੇਟੀਆਂ ਥਾਂ ਥਾਂ ਬਣਾ ਰਹੇ ਨੇ, ਤਾਂ ਤੁਸੀਂ ਮਤਲਬ ਹੀ ਨਹੀਂ ਕੋਈ ਹੋ ਸਕਦਾ ਵੀ ਉਸ ਕਮੇਟੀ ਦੇ ਵਿੱਚ ਕੋਈ ਨਸ਼ਾ ਰਹਿਤ ਬੰਦਾ ਹੋਵੇ।
ਹਾਂ।
ਇਹ ਗੱਲ ਕਲੀਅਰ।
ਇਹ ਸਾਰੇ ਪੰਜਾਬ 'ਚ ਬਣਾਈਆਂ ਨੇ?
ਬਿਲਕੁਲ ਬਣਾ ਰਹੇ ਨੇ, ਦੇਖੋ ਇਹ।
ਅੱਛਾ।
ਬਣਾ ਕਿਹਨੂੰ ਰਹੇ ਨੇ? ਜਿਹੜੇ ਨਸ਼ੇੜੀ ਨੇ। ਹੁਣ ਜਦੋਂ ਜਿਹੜਾ ਬੰਦਾ ਨਸ਼ੇੜੀ ਆ, ਉਹ ਕਮੇਟੀ 'ਚ ਪਾਤਾ, ਉਹ ਸਾਡੇ ਪਿੰਡ ਬਣਾਈ ਆ ਹੁਣ ਕੱਲ੍ਹ ਛਾਜਲੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਨਸ਼ਿਆਂ ਦੇ ਵਿਰੁੱਧ ਵਚਨ ਬਲਾਸ ਤੁਸੀਂ ਪੁੱਛਦੇ ਹੋ, ਪਹਿਲੀ ਗੱਲ ਤਾਂ ਸਾਡੇ ਅਸੀਂ ਨੌਜਵਾਨਾਂ ਨੂੰ ਕਹਿੰਦੇ ਹਾਂ ਵੀ ਜਿਹੜੇ ਨਸ਼ੇ ਕਰਦੇ ਨੇ, ਕਿਉਂ ਕਰਦੇ ਨੇਗੇ? ਜੇ ਨਸ਼ੇ ਨਾ ਕਰਨ, ਕਿਉਂ ਗੌਰਮੈਂਟ ਅੱਜ ਇਹ ਪਿੰਡਾਂ ਦੇ ਵਿੱਚ ਜਾ ਕੇ ਕਮੇਟੀਆਂ ਬਣਾਵੇ? ਜਿਹੜੀਆਂ ਫਿਰ ਕਮੇਟੀਆਂ ਬਣਾਉਂਦੇ ਨੇ, ਇਹਨਾਂ ਦੀ ਜਾਂਚ ਕੀਤੀ ਜਾਵੇ। ਉੱਥੇ ਤਾਂ ਕਮੇਟੀਆਂ ਸਾਹਮਣੇ ਸੱਚੇ ਹੋ ਜਾਂਦੇ ਨੇ, ਵਿੱਚ ਉਹ ਨਸ਼ੇ ਕਰਦੇ ਨੇਗੇ।
ਨਾ, ਕਮੇਟੀਆਂ ਦੀ ਜਾਂਚ ਕਾਹਦੀ ਜੀ?
ਜਾਂਚ ਜੋ ਨਸ਼ੇ ਕਰਦੇ ਨੇਗੇ।
ਅੱਛਾ।
ਜਿਹੜੇ ਹੁਣ ਬੈਠੇ ਹੁੰਦੇ ਨੇ, ਕਮੇਟੀਆਂ ਬਣਾ ਲੈਂਦੇ, ਉਹਨਾਂ ਦੇ ਵਿੱਚ ਅੱਧੇ ਛਕਦੇ ਹੁੰਦੇ ਨੇਗੇ। ਉੱਥੇ ਸੌਹਾਂ ਖਾਈ ਜਾਂਦੇ ਨੇ ਵੀ ਅਸੀਂ ਨਸ਼ੇ ਦੇ ਵਿਰੁੱਧ ਹਾਂ ਜੀ।
ਅੱਛਾ, ਸਹੁੰ ਖਵਾਈ ਜਾਂਦੀ ਹੈ, ਠੀਕ ਹੈ।
ਖਵਾਈ ਜਾਂਦੀ ਹੈ, ਨਸ਼ਾ ਉਹ ਆਪ ਕਰਦੇ ਹੁੰਦੇ ਨੇਗੇ। ਚਲੋ ਆਪਾਂ ਸਾਰਿਆਂ ਨੂੰ ਤਾਂ ਨਹੀਂ ਕਹਿੰਦੇ, ਵਿੱਚ ਕੁਛ ਕੁ ਬੰਦੇ।
ਫਿਰ ਹੁਣ ਇਹ ਕੀ ਬਣੂਗਾ ਫਿਰ?
ਇਹ ਨਹੀਂ ਬਣਦਾ ਹੈਗਾ ਇਹ। ਨਾ, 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 ਨਾ। ਭੁੱਕੀ ਦਾ ਤੇ ਤੁਹਾਨੂੰ ਦੱਸਿਆ ਵੀ ਫੀਮ ਦੇ ਠੇਕੇ ਖੋਲ੍ਹਣ। ਕੋਈ ਸਾਡਾ ਨੌਜਵਾਨ ਚਿੱਟਾ ਜਾਂ ਗੋਲੀ ਜਾਂ ਸ਼ਰਾਬ ਕੋਈ ਨਹੀਂ ਪੀਂਦਾ।
ਠੀਕ ਹੈ।
ਹਾਂ, ਸਪੈਸ਼ਲ ਬਸ ਪਿਓਰ ਵਧੀਆ ਭੁੱਕੀ, ਫੀਮ। ਨਾ ਕਿਸੇ ਦੀ ਘਰੇ ਲੜਾਈ ਹੋਵੇ, ਨਾ ਕਿਸੇ ਦਾ ਤਲਾਕ ਹੋਵੇ, ਕਿਸੇ ਦਾ ਤਲਾਕ ਨਹੀਂ ਹੁੰਦਾ।
ਠੀਕ ਹੈ।
ਚੜ੍ਹਦੇ ਤੋਂ ਛਿਪਦੇ ਤੱਕਰ ਨਾ ਕਿਸੇ ਦੇ ਘਰੇ ਕਲੇਸ਼ ਪਵੇ। ਜਦੋਂ ਹੁਣ ਆਹ ਸ਼ਰਾਬ ਲਿਆ ਕੇ ਜ਼ਹਿਰੀਲੀਆਂ ਚੀਜ਼ਾਂ ਪਿਲਾਈ ਜਾਂਦੇ ਨੇ, ਇੱਕ ਪੇਗ ਲਾਉਂਦਾ, ਬੌਲਾ ਜਿਹਾ ਹੋ ਜਾਂਦਾ, ਫਿਰ ਡਾਂਗ ਚੱਕ ਲੈਂਦਾ, ਘਰ ਵਾਲੀ ਦੇ ਮਗਰ ਪੈ ਜਾਂਦਾ। ਉਹਦੇ ਵਿੱਚ ਤੰਤ ਤਾਂ ਹੈ ਨਹੀਂ, ਕੋਈ ਲੜਾਈ ਹੈ, ਕਲੇਸ਼ ਹੈ।
ਠੀਕ ਹੈ।
ਫਿਰ ਗੁਆਂਢੀ ਨਾਲ ਲੜੂ ਜਾਂ ਕਿਸੇ ਪਾਸੇ ਹੋਰ ਲੜੂਗਾ। ਭੁੱਕੀ ਜਿੰਨੀ ਮਰਜ਼ੀ ਖਾ ਲੇ, ਵਧੀਆ ਕੰਮ ਕਰੂਗਾ, ਵਧੀਆ, ਕਿਸੇ ਨੂੰ ਅਧਰੰਗ ਨਹੀਂ ਹੁੰਦਾ ਫੀਮ ਖਾ ਕੇ।
ਠੀਕ ਹੈ।
ਹੋਰ।
ਫਿਰ ਇਹ ਯੁੱਧ ਨ'ਸ਼ਿਆ ਵਿ'ਰੁੱਧ ਵਾਲਾ ਕਿਵੇਂ ਪਾਸ ਹੋਊਗਾ, ਕਿਵੇਂ?
ਪਾਸ ਤਾਂ ਇਸ ਤਰ੍ਹਾਂ ਹੋਣਾ ਭਰਾਵਾ, ਨਹੀਂ ਕੋਈ ਨਹੀਂ ਛੱਡਦਾ।
ਜਿਹੜਾ ਕੁਛ ਮਿਲ ਗਿਆ ਸਭ ਮਾਂਜਦੇ ਨੇ।
ਅੱਛਾ।
ਹਾਂ, ਇਹ ਤਾਂ ਇੱਕ ਨਾਟਕ ਰਚੇ ਹੋਏ ਨੇਗੇ। ਆਹ ਥਾਂ ਥਾਂ ਠੇਕੇ ਖੋਲ੍ਹੇ ਪਏ ਨੇ ਸ਼ਰਾਬਾਂ ਦੇ।
ਇਹ ਤਾਂ ਕਹਿੰਦੇ ਨਸ਼ਿਆਂ 'ਚ ਨਹੀਂ ਆਉਂਦਾ।
ਪਿਓਰ ਜਮਾਂ ਐਨ ਪਿਓਰ ਹੈ ਇਹ ਵੀ, ਇਹੀ ਲੜਾਈ ਕਰਾਉਂਦੀ ਹੈ।
ਸਰਕਾਰਾਂ ਤਾਂ ਕਹਿ ਰਹੀਆਂ ਨੇ ਵੀ ਨਸ਼ੇ 'ਚ ਨਹੀਂ ਆਉਂਦਾ।
ਇਹ ਸਾਰਾ ਕਲੇਸ਼ ਦੀ ਜੜ ਇਹ ਸ਼ਰਾਬ ਹੀ ਹੈ।
ਨਾ ਜਿਹੜੇ ਹਸਪਤਾਲ ਖੋਲ੍ਹੇ ਨੇ, ਗੋਲੀਆਂ ਦਿੰਦੇ ਨੇ।
ਹਾਂਜੀ।
ਉਹ ਕਾਹ 'ਚ ਨੇ ਜੀ, ਜਿਹੜੇ ਸਰਕਾਰ ਵੇਚ ਰਹੀ ਹੈ?
ਜੀਭ ਵਾਲੀਆਂ ਗੋਲੀਆਂ।
ਜੀਭ ਵਾਲੀਆਂ ਗੋਲੀਆਂ ਵੇਚ ਰਹੀ ਹੈ ਜੀ।
ਹਾਂ, ਉਹ ਕਹਿੰਦੇ ਨਸ਼ਾ ਛਡਾਉਣ ਵਾਸਤੇ।
ਨਸ਼ਾ ਛਡਾਓ ਕਹਿੰਦੇ ਹੈ ਨਹੀਂ ਡਾਕਟਰ ਜੀ, ਦੁਬਾਰੇ ਘਟਾਓ।
ਅੱਛਾ।
ਵੇਚ ਰਹੇ ਨੇ, ਕੌਣ ਕਹਿੰਦਾ ਜੀ?
ਕੋਈ ਡੋਜ਼ ਨਹੀਂ ਘਟਾਈ ਜਾ ਰਹੀ।
ਹਾਂਜੀ।
ਉਹਦੀ ਕੋਈ ਡੋਜ਼ ਨਹੀਂ ਘਟਾਈ ਜਾ ਰਹੀ, ਯਾਨੀ ਕਿ ਜਿੰਨਾ ਉਹ ਹੈਗਾ, ਜਿੰਨੀ ਗੋਲੀ ਉਹ ਲਾ ਦਿੰਦੇ ਡਾਕਟਰ, ਉਨੀ ਖਾਈ ਜਾਂਦਾ ਬੰਦਾ, ਉਸ ਤੋਂ ਜ਼ਿਆਦਾ ਡੋਜ਼ ਵਧੀ ਜਾਂਦੀ।
ਹਾਂ। ਅੱਛਾ, ਹਾਂਜੀ।
ਉਹਦਾ ਪੂਰੇ ਚੱਕਰ ਬਣਾਉਂਦੀ ਹੈ ਜੀ, ਉਹ ਤਾਂ ਮੁੜ ਕੇ ਬੰਦਾ ਛੱਡ ਹੀ ਨਹੀਂ ਸਕਦਾ।
ਜਿਹਨੇ ਜੀਭ ਵਾਲੀ ਖਾ ਲਈ।
ਹਾਂ, ਜੀਭ ਵਾਲੀ ਗੋਲੀ ਲਾ ਰੱਖੀ ਹੈ ਇਹ। ਇਹ ਤਾਂ ਸਾਡੇ ਸਮਕਾਲੀ ਬਜ਼ੁਰਗਾਂ ਨੂੰ ਖਰਾਬ ਕਰਨ ਵਾਸਤੇ ਲਾਤਾ ਵੀ ਇਹਨਾਂ ਦੀ ਛੇਤੀ ਰਾਂਦ ਕਟੇ।
ਅੱਛਾ।
ਹਾਂ, ਇਹਨਾਂ ਦਾ ਅਰਦਾਸਾ ਛੇਤੀ ਸੋਧਿਆ।
ਨੌਜਵਾਨਾਂ ਤੇ ਵੀ ਅਸਰ ਇੱਕ ਮਿੰਟ ਜੀ।
ਪੂਰਾ ਫੁੱਲ।
ਨੌਜਵਾਨਾਂ ਤੇ ਵੀ ਅਸਰ ਪਾਉਂਦੀ ਹੈ?
ਅਸਰ, ਫੁੱਲ ਅਸਰ।
ਹਾਂ।
ਹਾਂਜੀ, ਨਮਰਦ ਬਣਾਉਂਦੀ ਹੈ ਇਹ।
ਅੱਛਾ।
ਹਾਂ, ਮਰਦਾਨਗੀ ਖਤਮ ਕਰਦੀ ਹੈ ਇਹ ਗੋਲੀ।
ਠੀਕ ਹੈ।
ਨਮਰਦ ਬਣਾਉਂਦੀ ਹੈਗੀ।
ਕਿਉਂ ਜੀ, ਹੈਗੀਆਂ ਨੇ ਗੱਲਾਂ?
ਹਾਂ ਜੀ, ਹੈਗੀਆਂ ਨੇ। ਗਾਹਾਂ ਵਾਲੇ ਬੱਚੇ ਸਾਡੇ ਕੀ ਕਰਨਗੇ ਜੀ?
ਅੱਛਾ।
ਹਾਂ ਜੀ, ਉਹਨਾਂ ਵਾਸਤੇ ਜਮੀ ਇਹ ਖਤਰਾ ਜੀ ਕੰਮ।
ਖਤਰਾ ਹੈ।
ਹਾਂ ਜੀ।
ਦੇਖ ਸਕਦੇ ਹੋ ਜੀ ਦੋਸਤੋ। ਹਾਂਜੀ ਬਾਬਾ ਜੀ, ਦੇ ਆਏ ਮੈਮੋਰੰਡਮ? ਹਾਂਜੀ।
ਦੇ ਆਏ ਜੀ।
ਅੱਛਾ, ਕੀ ਗੱਲਬਾਤ ਹੋਈ?
ਉੱਥੇ ਹੀ ਜੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਨਜਾਇਜ਼ ਇਹਨਾਂ ਨੇ
ਹਿਰਾਸਤ 'ਚ ਰੱਖਿਆ ਜਿਹੜਾ।
ਕੱਲਾ ਕੱਲਾ।
ਜਿਹਦੀ ਭੁੱਕੀ ਖਾਧੀ, ਉਹ ਫੀਮ ਖਾਧੀ, ਉਹ ਲੜਦਾ ਨਹੀਂ ਹੈਗਾ। ਉਹਨੇ ਕੰਮ ਕਰਨਾ ਵਧੀਆ ਉਹਦਾ ਜੱਚ ਕੇ। ਗੋਲੀਆਂ ਜਿਹੜੀਆਂ ਜੀਭ ਵਾਲੀ ਗੋਲੀ ਚਲਾਈ, ਇਹ ਤਾਂ ਬੜਾ ਵੱਡਾ ਕੋਹੜ ਹੈਗਾ। ਇਹ ਤਾਂ ਸਾਰਿਆਂ ਨਾਲੋਂ ਹੀ ਮਾੜਾ ਕੋਹੜ ਹੈਗਾ। ਜੇ ਜੀਭ ਥੱਲੇ ਗੋਲੀ ਧਰੂ ਤਾਂ ਉਹ ਸਟਾਰਟ ਹੋਊਗਾ, ਨਹੀਂ ਸਟਾਰਟ ਹੀ ਨਹੀਂ ਹੁੰਦਾ ਹੈਗਾ। ਜਿਹੜੀਆਂ ਇਹ ਕਮੇਟੀਆਂ ਬਣਾਈਆਂ ਨਸ਼ੇ ਦੇ ਵਿਰੁੱਧ, ਜਿਹੜਾ ਨਸ਼ੇ, ਇਹ ਸਾਰੀਆਂ ਕਮੇਟੀਆਂ ਹੀ ਨਸ਼ੇ ਖਾਂਦੀਆਂ ਨੇਗੀਆਂ। ਪਹਿਲਾਂ ਇਹਨਾਂ ਦੀ ਪਛਾਣ ਕਰੋ, ਇਹ ਤਾਂ ਸਾਰੇ ਆਪ ਹੀ ਛਕਦੇ ਨੇਗੇ।